ਹਾਂਜੀ, ਸਤਿ ਸ਼੍ਰੀ ਅਕਾਲ ਜੀ
ਸਾਰਿਆਂ ਨੂੰ।
ਕੀ ਹਾਲ ਚਾਲ ਸਭ ਦੇ, ਠੀਕ ਠਾਕ? Welcome back to our channel Adventure Lover. ਤੇ ਅੱਜ ਅਸੀਂ ਫ੍ਰੀ ਸੀ ਤੇ ਅੱਜ ਅਸੀਂ ਜਾ ਰਹੇ ਪਿੰਡ ਕੋਟਲੀ। ਅੱਜ ਕਬੱਡੀ ਮੈਚ ਵੇਖਣ ਜਾ ਰਹੇ ਬੜੇ ਚਿਰ ਬਾਅਦ, ਮੈਂ ਤੇ ਰੋਹਿਤ। ਤੇ ਸਾਡੇ ਵੀਰ ਦਾ ਅੱਜ ਕਬੱਡੀ ਦਾ ਮੈਚ ਸੀ ਤੇ ਉਹਨੇ ਸਾਨੂੰ ਕਿਹਾ ਵੀ ਤੁਸੀਂ ਆਉਣਾ ਹੀ ਆਉਣਾ ਵਾ।
ਕਾਫੀ ਟਾਈਮ ਹੋ ਗਿਆ ਅਸੀਂ ਕਦੀ ਕਬੱਡੀ ਨਹੀਂ ਦੇਖੀ ਤੇ ਹੁਣ ਕਬੱਡੀ ਦੇਖਣ ਜਾ ਰਹੇ ਆ ਤੇ ਤੁਹਾਨੂੰ ਨਾਲੇ ਸਾਰਿਆਂ ਨੂੰ ਦਿਖਾਉਂਦੇ ਆ ਕਬੱਡੀ।
ਨਾਲੇ ਤੁਹਾਨੂੰ ਭਲਵਾਨ ਨਾਲ ਮਿਲਾਉਂਦੇ ਆ। ਵੈਸੇ ਸਾਡਾ ਮੂਡ ਨਹੀਂ ਕਬੱਡੀ ਵੇਖਣ ਦਾ, ਕਿਉਂਕਿ ਤੁਹਾਨੂੰ ਪਤਾ ਟਾਈਮ ਥੋੜਾ ਜਿਹਾ ਓਨਾ ਕੁ ਹੁੰਦਾ ਵਾ ਤੇ ਵੀਰ ਨੇ ਚਲੋ ਪਿਆਰ ਜ਼ਿਆਦਾ ਸੀ ਉਹਨਾਂ, ਰੋਹਿਤ ਜਾਣਾ ਹੀ ਪੈਣਾ ਸੀ।
ਜਾਣਾ ਪੈਣਾ।
ਨਾ ਜਾਂਦੇ ਹਾਂ, ਖਾਸ ਭਰਾ ਵਾ, ਉਹ ਸਾਡਾ ਕਰਦਾ ਗੁੱਸਾ।
ਬੰਦਾ ਸਾਡਾ ਖਾਸ ਆ।
ਤੇ ਹੁਣ ਅਸੀਂ ਜਾ ਰਹੇ ਆ ਤੇ ਤੁਹਾਨੂੰ ਮਿਲਦੇ, ਚਲੋ।
ਹਾਂਜੀ ਗਾਇਸ, ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ। ਇੱਥੇ ਬਹੁਤ ਭੀੜ ਆ ਤੇ ਕਬੱਡੀ ਥੋੜੀ ਦੇਰ ਤੱਕ ਹੋਣ ਲੱਗੀ ਸ਼ੁਰੂ। ਤੁਹਾਨੂੰ ਦਿਖਾਉਂਦੇ ਆ ਜੀ ਮੇਲੇ ਦੀਆਂ ਰੌਣਕਾਂ। ਆਹ ਗੁਰਦੁਆਰਾ ਸਾਹਿਬ। ਇਹ ਆ ਜੀ ਵੀਰ ਸਾਡਾ ਸ਼ੱਬਾ, ਪਿੰਡ ਕੋਟਲੀ ਤੋਂ। ਇਹ ਆ ਸਾਡਾ ਭਲਵਾਨ ਜੀ। ਕਿਵੇਂ ਭਲਵਾਨ ਜੀ, ਠੀਕ ਠਾਕ ਜੋ?
ਸਪੈਸ਼ਲ ਵੀਰ ਸਤਿਕਾਰਯੋਗ ਵੀਰ ਚਾਨਣ ਸੰਦੀਪ ਭਾਜੀ, ਆਹ ਪ੍ਰਾਹੁਣਾ ਸਾਹਿਬ ਸਾਡੇ ਭਿੱਖੀਵਿੰਡ ਤੋਂ, ਆਹ ਵੀ ਪ੍ਰਾਹੁਣਾ ਸਾਡੇ ਭਮੀ ਸ਼ਾਹ ਦੇ ਸਾਡੇ। ਉਹਨਾਂ ਨੂੰ ਮਿਲਦੀ ਭਾਈ।
ਹਾਂਜੀ ਗਾਇਸ, ਗੁਰਦੁਆਰਾ ਸਾਹਿਬ ਦੇ ਕਰੋ ਦਰਸ਼ਨ, ਮੇਲੇ ਦੀਆਂ ਰੌਣਕਾਂ। ਬਸ ਕਬੱਡੀ ਥੋੜੀ ਦੇਰ ਤੱਕ ਸ਼ੁਰੂ ਹੋ ਜਾਣੀ ਆ, ਇਹ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਕਬੱਡੀ। ਇਹ ਕੁਸ਼ਤੀ ਚੱਲੀ ਜਾਂਦੀ ਆ ਜੀ।
ਵੀ ਮਹਾਂਪੁਰਸ਼ਾਂ ਦੀ ਧਰਤੀ ਹੈ, ਜਿਨ੍ਹਾਂ ਦੀ ਯਾਦ ਦੇ ਸਬੰਧ ਦੇ ਵਿੱਚ ਧਾਰਮਿਕ ਜੋੜ ਮੇਲਾ ਤੇ ਖੇਡ ਮੇਲਾ ਬੜੀ ਸ਼ਰਧਾ ਭਾਵਨਾ ਦੇ ਨਾਲ ਜਿਹੜਾ ਮਨਾਇਆ ਜਾ ਰਿਹਾ ਹੈ। ਮਹਾਨ ਤਪਸਵੀ, ਮਹਾਨ ਆਤਮਾ, ਬ੍ਰਹਮ ਗਿਆਨੀ ਧੰਨ ਧੰਨ ਬਾਬਾ ਪ੍ਰਗਟ ਸਿੰਘ ਜੀ ਆਪ ਧੰਨ ਧੰਨ ਬਾਬਾ ਰੱਬ ਜੀਆਂ ਦਾ ਸਾਲਾਨਾ ਜੋੜ ਮੇਲਾ ਕੋਟਲੀ ਵਸਾਵਾ ਸਿੰਘ ਦੀ ਜਿਹੜੀ ਗਰਾਊਂਡ ਦੇ ਵਿੱਚ ਇਲਾਕੇ ਭਰ ਦੀ ਸੰਗਤ ਦੇ ਸਹਿਯੋਗ ਦੇ ਸਦਕਾ, ਸਪੋਰਟ ਦੇ ਤਹਿਤ ਪੰਥ ਦੀਆਂ
ਚੰਗੇ ਗਾਉਣ ਵਾਲੇ ਵੀ ਬਹੁਤ ਹੈ ਤੇ ਮਾੜੇ ਗਾਉਣ ਵਾਲੇ ਵੀ ਬਹੁਤ ਹੈ, ਪਰ ਰਾਜਵੀਰ ਜਵੰਦੇ ਦਾ ਪਿਛਲੇ ਦਿਨੀਂ ਐਕਸੀਡੈਂਟ ਹੋਇਆ, ਬਹੁਤ ਮਾੜੀ ਦੁਰਘਟਨਾ ਹੈ। ਪਰ ਉਹ ਨੌਜਵਾਨ ਦੇ ਲਈ ਜੇ ਉਸਨੇ ਚੰਗਾ ਗਾਇਆ ਤੇ ਕੱਲੇ ਕੱਲੇ ਪਰਿਵਾਰ ਨੇ ਉਹਦੇ ਲਈ ਹੱਥ ਜੋੜ ਕੇ ਅਰਦਾਸ ਕੀਤੀ ਹੈ ਤੇ ਇੱਕ ਰਿਪੋਰਟ ਆਈ ਹੈ, ਕੁਝ ਮਸ਼ੀਨਾਂ ਜਿਹੜੀਆਂ ਉਹਦੇ ਤੋਂ ਲਾਹ ਦਿੱਤੀਆਂ ਗਈਆਂ। ਇਹਦਾ ਸੰਕੇਤ ਹੈ ਕਿ ਉਹਦੀ ਹਾਲਤ ਅੱਗੇ ਨਾਲੋਂ ਠੀਕ ਹੈ ਔਰ ਉਹ ਚੰਗਾ ਗੀਤ ਗਾਉਂਦਾ ਹੈ, ਚੰਗੇ ਬੋਲ ਬੋਲਦਾ, ਜਿਹੜੇ ਪਰਿਵਾਰ ਦੇ ਵਿੱਚ ਅਸੀਂ ਬਹਿ ਕੇ ਸੁਣ ਸਕਦੇ ਹਾਂ। ਐਸੇ ਸਿੰਗਰ ਦੀ ਚੜ੍ਹਦੀ ਕਲਾ ਦੇ ਲਈ, ਰਾਜਵੀਰ ਜਵੰਦੇ ਵੀਰ ਦੀ ਚੜ੍ਹਦੀ ਕਲਾ ਦੇ ਲਈ ਆਪਾਂ ਅਰਦਾਸ ਕਰਦੇ ਹਾਂ। ਸਾਰੀ ਸੰਗਤ ਨੇ ਜੈਕਾਰੇ ਦਾ ਜਵਾਬ ਜਿਹੜਾ ਜੈਕਾਰੇ ਵਿੱਚ ਦੇਣਾ ਹੈ। ਸਾਡੇ ਵੱਡੇ ਵੀਰ ਨੇ ਅਮਨਪ੍ਰੀਤ ਸਿੰਘ ਜੀ, ਪ੍ਰਧਾਨ ਨੇ ਗੁਰੂ ਘਰ ਦੀ ਪ੍ਰਬੰਧਕੀ ਕਮੇਟੀ ਨੂੰ, ਉਹਨਾਂ ਦਾ ਸਤਿਕਾਰ ਹੈ। ਗੁਰਭੇਜ ਸਿੰਘ ਜੀ ਸਾਡੇ ਦੁਆਬੀਆ, ਗੋਪੀ ਕੋਟਲੀ ਤੇ ਗੁਰਸਾਹਿਬ ਵੀਰ ਉਹਨਾਂ ਦਾ ਉਚੇਚੇ ਤੌਰ ਤੇ ਸਤਿਕਾਰ ਕਰਦੇ ਆ। ਵੱਡੇ ਮੁਕਾਬਲੇ ਦੀ ਜਿਹੜੀ ਸ਼ੁਰੂਆਤ ਹੋਣ ਲੱਗੀ ਹੈ। ਇੱਕ ਸਾਡਾ ਭਰਾ ਸੁੱਖ ਕੋਟਲੀ ਵਾਲਾ, ਬ੍ਰਹਮ ਗਿਆਨੀ ਧੰਨ ਧੰਨ ਬਾਬਾ ਪ੍ਰਗਟ ਸਿੰਘ ਜੀ, ਧੰਨ ਧੰਨ ਬਾਬਾ ਰੱਬ ਸਾਹਿਬ ਜੀਆਂ ਨੇ ਕਿਰਪਾ ਕੀਤੀ ਹੈ, ਜਾ ਵਸਿਆ ਆਸਟ੍ਰੇਲੀਆ ਦੀ ਧਰਤੀ ਤੇ। ਸੋ ਅੱਜ ਪਿੰਡ ਦਾ ਮੇਲਾ, ਹੋਮ ਗਰਾਊਂਡ ਦਾ ਮੇਲਾ ਜਿਹੜਾ ਲਾਈਵ ਦੇਖੇਗਾ ਔਰ ਇਸੇ ਇਲਾਕੇ ਦਾ ਖਿਡਾਰੀ ਹੈ ਸਾਡਾ ਵੱਡਾ ਭਰਾ ਗੋਰਾ ਰਾਮੋਵਾਲੀਆ ਤੇ ਸੁੱਖ ਕੋਟਲੀ ਵਾਲਾ ਆਖਦਾ ਆਉਂਦੇ ਸਾਲ ਇਸੇ ਮੇਲੇ ਤੇ ਗੋਰੇ ਨੂੰ ਆਪਾਂ ਬੱਲੜ ਦੇਵਾਂਗੇ, ਜੈਕਾਰਾ ਲਾਉਣੇ ਆ। ਮੈਚ ਵੀ ਸ਼ੁਰੂ ਹੋ ਚੁੱਕਿਆ ਹੈ। ਬੋਲੇ ਸੋ ਨਿਹਾਲ। ਵਾਹ, ਪਹਿਲੀ ਰੇਡ ਸਿਰੇ ਦੀ ਖੇਡ ਤੇ ਪਹਿਲਾ ਡੇਢ। ਹੁਣ ਵੇਖਾਂਗੇ ਫੌਜੀ ਇਧਰਲੀ ਸਾਈਡ ਫੱਗੂ ਵਾਲੀ ਟਾਪ ਦਾ ਪੁਆਇੰਟ ਜੋੜਨ ਦੇ ਵਿੱਚ ਕਾਮਯਾਬ ਹੋਵੇ। ਦੋਨਾਂ ਟੀਮਾਂ ਦੇ ਖਿਡਾਰੀਆਂ ਦੇ ਲਈ ਘਰਿਆਲਾ ਸਾਹਿਬ ਨੋਟ ਕਰਿਓ, ਜਿਹੜਾ ਬੈਸਟ ਰੇਡਰ ਤੇ ਸਟਾਪਰ ਹੋਵੇਗਾ, ਕੁਲਦੀਪ ਸਾਡਾ ਭਰਾ ਇੰਗਲੈਂਡ ਦੇ ਵਿੱਚ ਵਸਦਾ ਹੈ, 51 51 100 ਹੋਵੇਗਾ। ਤਾੜੀਆਂ ਮਾਰ ਦਿਓ ਜ਼ੋਰਦਾਰ। ਭਾਈ ਲੱਡੂ ਵਾਲਾ ਪ੍ਰੀਤ, ਭਾਈ ਲੱਡੂ ਵਾਲਾ ਪ੍ਰੀਤ, ਛੱਪਾ ਕੋਟਲੀ ਵਾਲਾ। ਓ ਬੱਲੇ ਬੱਲੇ ਬੱਲੇ, ਕਬੱਡੀ, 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 ਕਬੱਡੀ। ਆਹ ਮੁੰਡੇ ਦੀ ਕਹਿੰਦੇ ਪਹਿਲੀ ਰੇਡ ਤੇ ਖੜਕਾ ਦੜਕਾ, ਕਿਆ ਬਾਤ ਹੈ। ਓ ਛੱਪੇ ਦੇ ਲਈ ਤਾੜੀਆਂ ਮਾਰ ਦਿਓ ਜ਼ੋਰਦਾਰ। ਅੱਜ 41,000 ਦਿੱਤਾ ਜਾਣਾ ਹੈ। ਸਦਾਨੀਆਂ ਮੇ ਦੇਣਾ ਕੌਣ ਦੇਊਗਾ ਤੇਰਾ, ਸਰਬੰਸ ਦਾਨੀਆਂ ਮੇ ਦੇਣਾ ਕੌਣ ਦੇਊਗਾ ਤੇਰਾ। ਸਾਹਮਣੇ ਫੂਲਾ ਬਰਨਾਲੇ ਵਾਲਾ ਕਬੱਡੀ, ਕਬੱਡੀ ਕਰਦਾ ਅੱਗੇ ਨੂੰ ਵਧਿਆ ਹੋਇਆ, ਸਾਹਮਣੇ ਪੈਂਦੀ ਫਿਰ ਰੇਡ। ਆਹ ਰਾਜੋਕੇ ਪਿੰਡ ਦੁਨੀਆ ਦੇ ਵੱਡੇ ਸਟਾਰਾਂ ਦੇ ਪਿੰਡ ਤੋਂ ਆਇਆ, ਜਿੱਥੋਂ ਦੇ ਟੀਟੀ ਨੇ ਦੁਨੀਆ ਦੇ ਵਿੱਚ ਤਹਿਲਕਾ ਮਚਾਇਆ, ਉਹਦੀ ਹਜ਼ੂਰੀ ਦੇ ਵਿੱਚ ਬੈਠੇ ਹੁੰਦੇ ਨੇ। ਸਤਿਕਾਰ ਐਸੀਆਂ ਰੂਹਾਂ ਦਾ। ਸਾਹਮਣੇ ਜੱਗਾ, ਜੱਗਾ ਭੂਸਿਆਂ ਵਾਲਾ ਕਬੱਡੀ ਪਾ ਰਿਹਾ ਤੇ ਸਾਹਮਣੇ ਜੁਗਨੂ ਦੇ ਨਾਲ ਮੁਕਾਬਲਾ। ਬੱਲੇ ਬੱਲੇ, ਕਬੱਡੀ, ਕਬੱਡੀ, ਇੱਥੇ ਰੱਖ। ਪੁਆਇੰਟ ਇਸ ਵੇਲੇ ਰੇਡਰ ਨੇ। ਬੇਨਤੀ ਹੈ ਫਿਰ ਪ੍ਰਬੰਧਕ ਵੀਰਾਂ ਵੱਲੋਂ, ਜਿਨ੍ਹਾਂ ਭਰਾਵਾਂ ਦੀ ਗਰਾਊਂਡ ਵਿੱਚ ਡਿਊਟੀ ਕੋਈ ਨਹੀਂ, ਉਹ ਗਰਾਊਂਡ ਕਲੀਅਰ ਕਰ ਦੇਣ। ਬਰਨਾਲੇ ਵਾਲਾ, ਬਰਨਾਲੇ ਵਾਲਾ ਯਾਦਾ, ਯਾਦਾ ਕੋਸ਼ਿਸ਼ ਕਰ ਰਿਹਾ ਸੁੱਖੀ ਅਲੀਕਿਆਂ ਵਾਲਾ। ਅਜੇ ਪਹਿਲੀ ਰੇਡ ਹੈ, ਸੁੱਖੀ ਮੇਲਾ ਨਚਾਉਣਾ ਪੈਣਾ ਵੀ ਨੌਜਵਾਨ ਹੈ। ਅੱਜ ਬਾਰਡਰ ਬੈਲਟ ਦੇ ਵਿੱਚ ਵਿਸ਼ੇਸ਼ ਮਾਨ ਸਨਮਾਨ ਹੈ ਜਿਹੜਾ ਸ਼ਾਨਦਾਰ ਕੱਪ ਦੇ ਨਾਲ ਕੀਤਾ ਜਾਵੇਗਾ। ਜਿਹੜਾ ਨੌਜਵਾਨ ਯੂਰਪ ਦੇ ਮੈਦਾਨਾਂ ਦੇ ਵਿੱਚ ਖੇਡ ਆਇਆ ਹੈ, ਅੱਜ ਭੂਆ ਪਿੰਡ ਦੇ ਵਿੱਚ ਆਇਆ ਹੈ। ਵਾਹਿਗੁਰੂ ਚੜ੍ਹਦੀ ਕਲਾ ਦੀ ਦਾਤ ਬਖਸ਼ੇ। ਸਾਹਮਣੇ ਪੈਂਦੀ ਫਿਰ ਰੇਡ।
ਬੱਲੇ ਬੱਲੇ, ਕਿਆ ਬਾਤ ਹੈ, ਵਾਹ ਵੀ ਨੌਜਵਾਨ ਹੈ ਅਮਰਤ ਭੂਰਿਆਂ ਵਾਲਾ, ਫਿਰ ਰਾਜੋਕੇ ਪਿੰਡ ਵਾਲਾ ਪੰਮਾ, ਦੁਨੀਆ ਦਾ ਚੋਟੀ ਦਾ ਸਟਾਪਰ ਹੈ। ਲੁਧਿਆਣੇ ਵਾਲੇ ਨਿੱਕੂ ਹੋਣਾਂ ਦੀ ਟੀਮ ਖੇਡਦੀ ਹੈ। ਸ਼ੇਰੇ ਨੇ ਵੱਡੀ ਸਪੋਰਟ ਕੀਤੀ ਹੈ ਇਟਲੀ ਤੋਂ ਤੇ ਕਾਲੂ ਪਹਿਲਵਾਨ ਨੇ ਆਖਿਆ ਆਪਣੀ ਟੀਮ ਦੇ ਵੱਡੇ। ਗੁਰਦਾਸਪੁਰੀਆ ਖੜਾ ਹੋਇਆ 2 ਨੰਬਰ ਤੇ। ਸੱਪ ਹੈ ਨੌਜਵਾਨ ਬਾਸਰਕੇ ਭੈਣੀ ਦੀ ਧਰਤੀ ਦਾ। ਸਾਹਮਣੇ ਹੁਣ ਚਾਰ ਖਿਡਾਰੀਆਂ ਦੇ ਵਿੱਚੋਂ ਕਿਹੜੇ ਮੱਲ ਨੇ ਮੇਲਾ ਨਚਾਉਣਾ ਆ? ਭਾਈ ਲੱਧੂ ਵਾਲਾ ਪ੍ਰੀਤ ਕੋਸ਼ਿਸ਼ ਕਰਦਾ ਹੈ ਸ਼੍ਰੀ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ। ਕੋਟਲੇ ਵਾਲਾ ਆਖਦਾ ਸਾਡਾ ਭਰਾ ਅਮਰੀਕਾ ਤੋਂ, ਇਸ ਨੌਜਵਾਨ ਨੂੰ ਵੱਡਾ ਟਰੈਕਟਰ ਦੇ ਕੇ ਇਹਦੀ ਜ਼ਿੰਦਗੀ ਦਾ ਵੱਡਾ ਮਾਨ ਸਨਮਾਨ ਕਰਾਂਗੇ। ਤੇ ਸੁੱਖ ਸਾਡਾ ਭਰਾ ਕੋਟਲੀ ਵਸਾਵਾ ਸਿੰਘ ਵਾਲੇ ਦੀ ਧਰਤੀ ਦਾ ਨੌਜਵਾਨ ਆਸਟ੍ਰੇਲੀਆ ਦਾ ਵਸਨੀਕ ਬਣਿਆ। ਰਾਮੂਵਾਲੀਏ ਗੋਰੇ ਨੂੰ ਬੁੱਲਣ ਦੇਣਗੇ ਆਉਂਦੇ ਸਮੇਂ ਦੇ ਵਿੱਚ ਆਉਣ ਵਾਲੇ ਇਸੇ ਮੇਲੇ ਤੇ। ਪਰ ਸਾਹਮਣੇ ਜੁਗਨੂ ਭਾਈ ਲੱਧੂ ਵਾਲਾ ਕਮਾਲ ਕਰ ਰਿਹਾ। ਆਹ ਜੱਫਾ ਚੋਟੀ ਦਾ ਹੋਣਾ, ਲੱਗਦਾ ਹੋਇਆ ਜ਼ੋਰ। ਵਾਹ ਵੀ ਨੌਜਵਾਨ ਹੈ, ਇਹ ਕੋਚ ਬਲਕਾਰੇ ਬਣਦਾ ਚੰਡਿਆ ਖਿਡਾਰੀ, ਮੇਲਾ ਨਚਾਉਣ ਵਾਲੀ ਗੱਲ ਕਰ ਦਿੱਤੀ ਹੈ। ਸੋ ਕਿੱਦਾਂ ਦਾ ਜੱਫਾ ਲੱਗਾ, ਫੇਰ ਤਾੜੀਆਂ ਮਾਰ ਕੇ ਦੱਸੋ ਮੁੰਡੇ ਦੇ ਲਈ। ਮੋਹਲੇ ਨੇ ਜੋੜ ਦਿੱਤਾ ਆਪਣੀ ਟੀਮ ਦੇ ਲਈ। ਅਵਤਾਰ ਸਾਡਾ ਇੰਗਲੈਂਡ ਤੋਂ ਆਖਦਾ 500 ਦੀ ਕਬੱਡੀ ਪੈ ਰਹੀ ਹੈ ਸਰਪੰਚ ਸਾਹਿਬ ਦੇ ਪੋਤਰੇ ਵੱਲੋਂ। ਪੈਂਦੀ ਹੋਈ ਰੇਡ ਖੇਡ ਦੇ ਮੈਦਾਨ ਦੇ ਵਿੱਚ ਛੱਬੇ ਨੇ। ਪਹਿਲੀ ਕਬੱਡੀ ਤੇ ਵੀ ਪਿੰਡ ਨਚਾਉਣ ਵਾਲੀ ਗੱਲ ਕੀਤੀ ਹੈ ਮੁੰਡੇ ਨੇ। ਹੁਣ ਰਾਜਾ ਵੀ ਦੁਨੀਆ ਦਾ ਟਾਪ ਦਾ ਹੈ। ਨਾਲ ਦੇਖਦੇ ਆ, ਆਹ ਮੁੰਡੇ ਤੋਂ ਵੀ ਆਸਾਂ ਵੱਡੀਆਂ ਨੇ, ਉਮੀਦਾਂ ਵੱਡੀਆਂ ਨੇ, ਇਹ ਕੰਮ ਵੱਡੇ ਕਰਦਾ ਹੈ। ਉਮਰ ਨਵੀਂ ਹੈ, ਪਰ ਸਾਹਮਣੇ ਛੱਬੇ ਦੇ ਲਈ ਫੇਰ ਤਾੜੀਆਂ ਮਾਰ ਦੇਵੋ ਜ਼ੋਰਦਾਰ, ਵੱਡਾ ਮਾਨ ਸਨਮਾਨ ਹੈ। ਬਹੁਤ ਬਹੁਤ ਧੰਨਵਾਦ ਹੈ। ਗੁਰਲਾਲ ਸਿੰਘ ਦੀ ਕਬੱਡੀ ਪੈ ਰਹੀ ਹੈ। ਇਹਨੂੰ ਕਹਿੰਦੇ ਪੁਰਾਣਾ ਖਿਡਾਰੀ ਹੈ, ਇਹਨੂੰ ਪਲਟੀਨੇ ਦੇ ਨਾਂ ਤੋਂ ਦੁਨੀਆ ਨੇ ਜਾਣਿਆ ਔਰ ਲੰਮੇ ਸਮੇਂ ਬਾਅਦ ਵਾਪਸੀ ਕੀਤੀ। ਆਪਣੀ ਸਾਈਡ ਦੇ ਵਿੱਚ ਆ ਜਾਂਦਾ ਤੇ ਕਿਰਪਾ ਕਰਕੇ ਸਾਡੇ ਪਿੰਡ ਦੇ ਸਰੋਤੇ ਸੱਜਣ, ਦਾਨੀ ਸੱਜਣ ਛੱਬੇ ਨੂੰ ਪਿਆਰ ਜ਼ਰੂਰ ਦੇਣ, ਜੰਮ ਜੰਮ ਦੇਣ, ਪਰ ਇਧਰਲੀ ਸਾਈਡ ਤੋਂ ਤੁਸੀਂ ਧਿਆਨ ਦਿਓ, ਮੈਚ ਨਾ ਰੁਕੇ ਆਪਣਾ, ਤੁਹਾਡਾ ਬਹੁਤ ਸਤਿਕਾਰ ਹੋਵੇਗਾ। ਤੇ ਜਿਨ੍ਹਾਂ ਦੀ ਗਰਾਊਂਡ ਵਿੱਚ ਡਿਊਟੀ ਨਹੀਂ ਹੋਵੇਗੀ, ਉਹ ਗਰਾਊਂਡ ਕਲੀਅਰ ਰੱਖਣ। ਸਾਹਮਣੇ ਪੈਂਦੀ ਫਿਰ ਰੇਡ, ਕੁਲਦੀਪ ਇੰਗਲੈਂਡੀਏ ਨੇ ਆਖਿਆ 5100 ਗੈਸਟਾਂ ਨੂੰ ਦੇਣਾ। ਭਾਈ ਲੱਧੂ ਵਾਲਾ ਪ੍ਰੀਤ ਕੋਸ਼ਿਸ਼ ਕਰਦਾ, ਪ੍ਰੀਤ ਲਾ ਚੋਟੀ ਦਾ ਜੱਫਾ, ਫਿਰ ਦੁਨੀਆ ਨੂੰ ਦੱਸਾਂਗੇ। ਟਾਣਾ ਸਾਹਿਬ ਜੀਆਂ ਵੱਲੋਂ ਵੱਡਾ ਪਿਆਰ ਹੈ। ਢਿੱਲਣ ਪਿੰਡ ਦੀਆਂ ਗੱਲਾਂ ਹੁੰਦੀਆਂ, ਸੁਰਜਨ ਸਿੰਘ ਢਿੱਲੋਂ ਦੀ ਕਲਮ ਚੱਲਦੀ ਹੈ, ਗੱਲ ਟਿਕਾਣੇ ਲੱਗਦੀ ਹੈ। ਮੰਨੂ ਢਿੱਲੋਂ ਦੇ ਜੱਫੇ ਪ੍ਰਸਿੱਧ ਨੇ। ਪੈਂਦੀ ਫਿਰ ਰੇਡ ਫੂਲੇ ਦੀ, ਤੇ ਪੁਆਇੰਟ ਕਹਿੰਦੇ ਸਾਹਮਣੇ ਫੂਲੇ ਨੇ। ਜੋ ਦੇ ਮਹਾਂਪੁਰਸ਼ ਸੱਚਖੰਡ ਵਾਸੀ ਸੇਵਾ ਦੇ ਪੁੰਜ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਤਾਰਾ ਸਿੰਘ ਜੀ ਗੁਰਦੁਆਰਾ ਝਾੜ ਸਾਹਿਬ ਵਾਲੇ, ਇਹਨਾਂ ਪਿੰਡਾਂ ਦੇ ਵਿੱਚ, ਇਸੇ ਪਿੰਡ ਦੇ ਵਿੱਚ, ਇਸੇ ਗੁਰੂ ਘਰ ਦੇ ਵਿੱਚ ਲੰਮਾ ਸਮਾਂ ਜਿਨ੍ਹਾਂ ਨੇ ਸੇਵਾਵਾਂ ਕੀਤੀਆਂ, ਅੱਜ ਐਸੀਆਂ ਰੂਹਾਂ ਨੂੰ ਵੀ ਯਾਦ ਕਰਦੇ ਆਂ। ਸਾਹਮਣੇ ਪੈਂਦੀ ਫਿਰ ਰੇਡ, ਹਾਂ, ਇੱਥੇ ਰੱਖ, ਕਿਆ ਬਾਤ ਹੈ ਵੀ ਨੌਜਵਾਨ।
Pulling up black windows once you go down. You must be crazy if you think that I'ma slow down. Don't wanna hear it talking shit, fuck the drama. Keep it coming, I'ma send you to your mama.
ਹਾਂਜੀ ਗਾਇਜ਼, ਸ਼ਾਮ ਦੇ 8 ਵੱਜ ਗਏ ਆ ਤੇ ਅਸੀਂ ਹੁਣ ਘਰੋਂ ਫਰੈਸ਼ ਹੋ ਗਏ ਤੇ ਬਰਿਸਟਾ ਆ ਕੇ ਬੈਠੇ ਆ। ਵੀਰ ਨੂੰ ਮਿਲਣਾ ਸੀ, ਜਸ਼ਨ ਆਇਆ ਸੀ ਤੇ ਹੁਣ ਅਸੀਂ ਵਲੌਗ ਐਂਡ ਕਰਨ ਲੱਗੇ ਆਪਣਾ ਤੇ ਕਾਫੀ ਟਾਇਰਡ ਹੋ ਗਏ ਅੱਜ। ਦੱਸੋ ਰੋਹਿਤ ਜੀ।
ਕਿੱਦਾਂ ਕਿ ਤੁਸੀਂ ਦੇਖਿਆ ਵੀ ਤੁਹਾਨੂੰ ਕਬੱਡੀ ਦਾ ਆਪਾਂ ਮੈਚ ਦਿਖਾਇਆ ਸੀ ਤੇ ਕਮੈਂਟ ਤੇ ਲਾਈਕ ਕਰਕੇ ਸਾਨੂੰ ਦੱਸਿਓ ਵੀ ਤੁਹਾਨੂੰ ਕਿੱਦਾਂ ਲੱਗਾ। ਤੁਹਾਡੇ ਲਈ ਵੀਡੀਓ ਨਵੀਂ ਤੋਂ ਨਵੀਂ ਲੈ ਕੇ ਆਈਏ। ਸਾਨੂੰ ਵੱਧ ਤੋਂ ਵੱਧ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ। ਧੰਨਵਾਦ ਜੀ।
ਹਾਂਜੀ, ਸਾਰੇ ਜਾਣੇ ਇੱਥੇ ਜੇ ਕੋਈ ਕਮੀ ਆ, ਜਿੱਦਾਂ ਅਸੀਂ ਤੁਹਾਨੂੰ ਕਹਿੰਦੇ ਹੁੰਦੇ ਵੀ ਸਾਨੂੰ ਜ਼ਰੂਰ ਦੱਸੋ ਕੋਈ ਵੀ ਕਿੱਦਾਂ ਅਸੀਂ ਸੁਧਾਰ ਸਕਦੇ ਆ। ਬਾਕੀ ਮਿਲਦੇ ਆ ਅਗਲੇ ਵਲੌਗ 'ਚ। ਵਾਹਿਗੁਰੂ ਸਾਰਿਆਂ ਦਾ ਭਲਾ ਕਰੇ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਬਾਏ ਬਾਏ।